ਦੇਖੋ ਦੋਸਤੋ, ਇਹਨਾਂ ਨੇ ਮੇਰੇ ਵਾਸਤੇ ਮੈਗੀ ਬਣਾਈ ਹੈ। ਦੇਖਿਓ, ਪਿਆਜ਼, ਹਰੀਆਂ ਮਿਰਚਾਂ ਚੰਗੀ ਤਰ੍ਹਾਂ ਪਾ ਕੇ, ਕਿਉਂਕਿ ਮੇਰਾ ਮੂੰਹ ਇੰਨਾ ਕੜਵਾ ਹੋਇਆ ਸੀ ਬੁਖਾਰ ਕਰਕੇ, ਮਨ ਨਹੀਂ ਸੀ ਕਰ ਰਿਹਾ। ਤੇ ਇੱਥੇ ਦੇਖੋ, ਚਾਹਤ, ਖੁਸ਼ੀ ਵੀ ਮੈਗੀ ਖਾ ਰਹੀਆਂ ਨੇ। ਔਰ ਖੁਸ਼ੀ ਮੈਗੀ ਤੇ ਖਾਂਦੀ ਨਹੀਂ ਆ, ਤੁਹਾਨੂੰ ਪਤਾ ਮਿਰਚਾਂ ਹੁੰਦੀਆਂ ਤੇ ਖਾਂਦੀ ਨਹੀਂ, ਪਰ ਇਹਨੂੰ ਇੰਨੀ ਜ਼ਿਆਦਾ ਟੇਸਟੀ ਲੱਗੀ ਨਾ ਮੈਗੀ, ਇਹ ਮੈਗੀ ਖਾ ਗਈ ਸੀ। ਤੇ ਇੱਥੇ ਚਾਹਤ ਨੂੰ ਤੇ ਬਹੁਤ ਹੀ ਜ਼ਿਆਦਾ, ਕਿਉਂਕਿ ਚਾਹਤ ਦੀ ਫੇਵਰੇਟ ਹੈ ਮੈਗੀ। ਤੇ ਮੈਂ ਖੁਸ਼ੀ ਨੂੰ ਪੁੱਛ ਰਹੀ ਸੀ ਕਿ ਖੁਸ਼ੀ, ਤੈਨੂੰ ਮਿਰਚ ਨਹੀਂ ਲੱਗੀ? ਤੇ ਖੁਸ਼ੀ ਕਹਿੰਦੀ, ਨਹੀਂ, ਮੈਨੂੰ ਮਿਰਚ ਨਹੀਂ ਲੱਗੀ। ਤੇ ਫਿਲਹਾਲ ਖੁਸ਼ੀ ਨੇ ਮੈਗੀ ਸਾਰੀ ਖਾ ਲਈ ਸੀ, ਕਿਉਂਕਿ ਮੈਗੀ ਨਾ ਟੇਸਟ ਵੀ ਬਹੁਤ ਬਣੀ ਸੀ ਔਰ ਬਹੁਤ ਵਧੀਆ ਬਣੀ ਸੀ, ਪਰ ਨਾ ਮਿਰਚਾਂ ਤੇ ਕੁਝ ਜ਼ਿਆਦਾ ਹੈਗੀਆਂ ਸੀ, ਪਰ ਫਿਰ ਵੀ ਅਸੀਂ ਖਾ ਲਈ ਸੀ। ਇੱਥੇ ਦੇਖੋ, ਇਹ ਰਹੀ ਮੇਰੀ ਮੈਗੀ ਔਰ ਹੁਣ ਮੈਂ ਵੀ ਟੇਸਟ ਕਰਾਂਗੀ, ਕਿਉਂਕਿ ਮੇਰੇ ਮੂੰਹ ਦਾ ਸਵਾਦ ਨਾ ਇੰਨਾ ਜ਼ਿਆਦਾ ਖਰਾਬ ਹੋ ਚੁੱਕਿਆ ਨਾ ਬੁਖਾਰ ਦੇ ਕਾਰਨ, ਬਹੁਤ ਹੀ ਜ਼ਿਆਦਾ। ਤੇ ਇੱਥੇ ਦੇਖੋ, ਮੈਂ ਮੈਗੀ ਟੇਸਟ ਕੀਤੀ ਸੀ ਤੇ ਸੱਚ ਦੱਸਾਂ ਤੇ ਮੈਗੀ ਦਾ ਟੇਸਟ ਬਹੁਤ ਹੀ ਵਧੀਆ ਲੱਗਾ, ਕਿਉਂਕਿ ਬਹੁਤ ਦਿਨਾਂ ਬਾਅਦ ਮੈਗੀ ਖਾਧੀ ਤੇ ਬਹੁਤ ਜ਼ਿਆਦਾ ਮੈਨੂੰ ਵਧੀਆ ਲੱਗ ਰਹੀ ਸੀ। ਔਰ ਮੂੰਹ ਵੀ ਮੇਰਾ ਬਹੁਤ ਜ਼ਿਆਦਾ ਨਾ ਕੜਵਾ ਹੋ ਰੱਖਿਆ ਸੀ ਤੇ ਤਿੱਖਾ ਤਿੱਖਾ ਕੁਛ ਵੈਸੇ ਖਾਣ ਨੂੰ ਦਿਲ ਕਰ ਰਿਹਾ ਸੀ। ਸਵੇਰੇ ਦਾ ਕੁਛ ਨਹੀਂ ਸੀ ਖਾਧਾ ਮੈਂ, ਤੇ ਇਸ ਕਰਕੇ ਇੱਥੇ ਦੇਖੋ, ਮੈਂ ਮੈਗੀ ਖਾ ਰਹੀ ਸੀ ਔਰ ਬਹੁਤ ਹੀ ਵਧੀਆ ਲੱਗਾ ਮੈਨੂੰ, ਮਤਲਬ ਕਿ ਮੇਰੇ ਮੂੰਹ ਦਾ ਟੇਸਟ ਵੀ ਚੇਂਜ ਹੋ ਗਿਆ। ਹੁਣ ਮੈਗੀ ਖਾ ਕੇ ਹਸਬੈਂਡ ਕਹਿ ਰਹੇ ਸੀ, ਦਵਾਈ ਖਾ ਲਈਂ, ਫੇਰ ਹੀ ਤੇਰਾ ਬੁਖਾਰ ਉਤਰੂਗਾ, ਕਿਉਂਕਿ ਮੈਂ ਦਵਾਈ ਬਹੁਤ ਘੱਟ ਖਾਂਦੀ ਹਾਂ ਨਾ, ਇਸ ਕਰਕੇ ਕਹਿੰਦੇ ਪਹਿਲੇ ਮੈਗੀ ਖਾ, ਫਿਰ ਮੇਰੇ ਸਾਹਮਣੇ ਹੀ ਦਵਾਈ ਖਾਈਂ। ਹੈਲੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਤੁਹਾਡੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਫਿਲਹਾਲ ਅੱਜ ਮੈਂ ਠੀਕ ਨਹੀਂ ਹਾਂ ਦੋਸਤੋ, 3 ਦਿਨ ਤੋਂ ਮੈਨੂੰ ਬੁਖਾਰ ਹੋ ਰਿਹਾ ਹੈ। ਮੇਰਾ ਵਲੌਗ ਵੀ ਨਹੀਂ ਆ ਰਿਹਾ, ਕਿਉਂਕਿ ਬੁਖਾਰ ਦੀ ਵਜ੍ਹਾ ਕਰਕੇ ਨਾ ਮੈਂ ਵਲੌਗ ਬਣਾ ਨਹੀਂ ਪਾ ਰਹੀ ਹਾਂ। ਤੇ ਅੱਜ ਵੀ ਤੁਸੀਂ ਦੇਖ ਸਕਦੇ ਹੋ, ਮੈਂ ਇਦਾਂ ਹੀ ਵਲੌਗ ਬਣਾਉਣ ਆ ਗਈ ਹਾਂ ਤੇ ਤੁਹਾਨੂੰ ਸਿਰਫ ਦੱਸਣ ਆਈ ਹਾਂ, ਕਿਉਂਕਿ ਬਹੁਤ ਸਾਰੇ ਮੇਰੇ YouTube friend ਬੋਲ ਰਹੇ ਸੀ ਕਿ ਦੀਦੀ, ਤੁਸੀਂ ਵਲੌਗ ਨਹੀਂ ਪਾਉਂਦੇ ਪਏ, ਕਿਉਂ, ਕੀ ਹੋ ਗਿਆ? ਤੇ ਮੈਂ ਉਹੀ ਅੱਜ ਇਸ ਵਲੌਗ ਵਿੱਚ ਦੱਸਣ ਲੱਗੀ ਹਾਂ ਕਿ 3 ਦਿਨ ਤੋਂ ਮੈਨੂੰ ਇੰਨਾ ਜ਼ਿਆਦਾ ਬੁਖਾਰ ਹੋ ਰਿਹਾ, ਕੋਈ ਕੰਮ ਨਹੀਂ ਹੋ ਰਿਹਾ, ਕੁਝ ਵੀ ਨਹੀਂ ਹੋ ਰਿਹਾ, ਤੇ ਇਸ ਕਰਕੇ ਨਾ ਮੈਂ ਵਲੌਗ ਵੀ ਨਹੀਂ ਬਣਾ ਪਾਈ। ਹਾਲਾਂਕਿ ਸ਼ਾਰਟ ਵੀਡੀਓ ਹੁੰਦੀਆਂ, ਉਹ ਤੇ ਚਲੋ ਸ਼ਾਰਟ ਵੀਡੀਓ ਬਣੀਆਂ ਹੁੰਦੀਆਂ ਤੇ ਅਸੀਂ ਡਾਲ ਸਕਦੇ ਹਾਂ, ਪਰ ਵਲੌਗ ਬਣਾਉਣਾ ਥੋੜਾ ਮੁਸ਼ਕਿਲ ਹੋ ਜਾਂਦਾ ਹੈ। ਤੇ ਮੈਂ ਸੋਚਿਆ ਚਲੋ ਤੁਹਾਨੂੰ ਬੋਲ ਕੇ ਦੱਸ ਦਿੰਦੀ ਹਾਂ ਕਿ ਮੈਂ ਵਲੌਗ ਕਿਉਂ ਨਹੀਂ ਬਣਾ ਰਹੀ। ਤੇ ਵਲੌਗ ਇਸ ਲਈ ਨਹੀਂ ਬਣਾ ਰਹੀ ਕਿ ਬੁਖਾਰ ਨਾ ਮੇਰਾ ਲੱਥ ਨਹੀਂ ਰਿਹਾ ਔਰ ਬਹੁਤ ਜ਼ਿਆਦਾ ਤਬੀਅਤ ਖਰਾਬ ਹੋ ਰਹੀ ਹੈ ਮੇਰੀ, ਇਸ ਕਰਕੇ ਨਾ ਮੈਂ ਵਲੌਗ ਨਹੀਂ ਬਣਾ ਰਹੀ। ਔਰ ਦਵਾਈ ਮੈਂ ਖਾ ਰਹੀ ਹਾਂ ਫਿਲਹਾਲ, ਤਾਂ ਫਰਕ ਪੈ ਜਾਊਗਾ ਤਾਂ ਤੁਹਾਡੇ ਲਈ ਵਧੀਆ ਵਧੀਆ ਵਲੌਗ ਜ਼ਰੂਰ ਬਣਾਵਾਂਗੀ। ਤੇ ਪਲੀਜ਼ ਤੁਸੀਂ ਮੈਨੂੰ ਜ਼ਰੂਰ ਮੇਰੀ ਵੀਡੀਓਜ਼ ਜਿਹੜੀ ਮੈਂ ਬਣਾਉਣੀ ਆ, ਚਾਹੇ ਛੋਟੀ ਪਾਵਾਂ ਵਲੌਗ, ਚਾਹੇ ਵੱਡਾ ਪਾਵਾਂ, ਜ਼ਰੂਰ ਦੇਖੋ, ਸਪੋਰਟ ਕਰੋ ਔਰ ਵੀਡੀਓ ਫੁੱਲ ਵਾਚ ਕਰਿਆ ਕਰੋ। ਔਰ ਅੱਜ ਦਾ ਵਲੌਗ ਬਸ ਇਦਾਂ ਹੀ ਹੈ, ਥੋੜਾ ਜਿਹਾ ਬੋਲ ਕੇ ਬਣਾਵਾਂਗੀ, ਕਿਉਂਕਿ ਜਿਨ੍ਹਾਂ ਨੂੰ ਨਹੀਂ ਪਤਾ ਮੈਂ ਵਲੌਗ ਕਿਉਂ ਨਹੀਂ ਬਣਾ ਰਹੀ, ਇਹ ਵਲੌਗ ਵਿੱਚ ਇਸ ਲਈ ਬਣਾਇਆ ਕਿ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਮੈਂ ਠੀਕ ਨਹੀਂ ਹੈਗੀ, ਬੁਖਾਰ ਹੈ, ਇਸ ਕਰਕੇ ਮੈਂ ਵਲੌਗ ਨਹੀਂ ਬਣਾ ਰਹੀ। ਤੇ ਅੱਜ ਜਿਹੜਾ ਮੈਂ ਵਲੌਗ ਹੈ ਨਾ, ਬਸ ਇੰਨਾ ਕੁ ਛੋਟਾ ਜਿਹਾ ਹੀ ਬਣਾਉਂਗੀ, ਜ਼ਿਆਦਾ ਵੱਡਾ ਨਹੀਂ ਬਣਾਉਂਗੀ।
ਕਿਉਂਕਿ ਕੋਈ ਕੰਮ ਨਹੀਂ ਹੋ ਰਿਹਾ ਘਰ ਦਾ, ਕੁਛ ਵੀ ਨਹੀਂ। ਖਾਲੀ ਸਿਰਫ ਦੋਵੇਂ ਬੇਟੀਆਂ ਦੇ ਪੇਪਰ ਹੈਗੇ ਨੇ, ਉਹਨਾਂ ਨੂੰ ਹੀ ਮੈਂ ਤਿਆਰ ਕਰਕੇ ਭੇਜਣਾ ਹੁੰਦਾ, ਥੋੜ੍ਹਾ ਬ੍ਰੇਕਫਾਸਟ ਬਣਾਉਣਾ ਹੁੰਦਾ। ਬਾਕੀ ਮੇਰੇ ਕੋਲ ਹਜੇ ਕੁਛ ਵੀ ਨਹੀਂ ਹੋ ਰਿਹਾ, ਕਿਉਂਕਿ ਬਹੁਤ ਹੀ ਜ਼ਿਆਦਾ ਨਾ ਕਮਜ਼ੋਰੀ ਫੀਲ ਹੋ ਰਹੀ ਆ ਔਰ ਖੜ੍ਹੇ ਹੋਣ ਦੀ ਹਿੰਮਤ ਤਾਂ ਮੇਰੇ 'ਚ ਬਿਲਕੁਲ ਨਹੀਂ ਹੈਗੀ। ਤੇ ਹਸਬੈਂਡ ਆਏ ਸੀ, ਉਹ ਵੀ ਵਿਚਾਰੇ 3, 3:30 ਵਜੇ ਆਏ ਸੀ ਤੇ ਫਿਰ ਉਹਨਾਂ ਨੇ ਵਿਚਾਰਿਆਂ ਨੇ ਖੁਦ ਹੀ ਬਣਾ ਕੇ ਖਾਣਾ ਖਾਧਾ ਤੇ ਫਿਰ ਉਹਨਾਂ ਨੇ ਖਾਣਾ ਖਾਇਆ। ਫਿਰ ਉਹ ਕਹਿੰਦੇ, ਤੂੰ ਕੁਛ ਖਾ ਲੈ ਅਗਰ ਤੈਨੂੰ ਲੱਗਦਾ ਪਿਆ ਕੁਛ ਖਾਣਾ, ਕਿਉਂਕਿ ਮੈਂ ਸਵੇਰ ਦਾ ਅੱਜ ਕੁਛ ਵੀ ਨਹੀਂ ਖਾਧਾ ਸੀ। ਔਰ ਫਿਰ ਉਹਨਾਂ ਨੇ ਆਏ ਤੇ ਫਿਰ ਉਹਨਾਂ ਨੇ ਮੈਨੂੰ ਮੈਗੀ ਬਣਾ ਕੇ ਦਿੱਤੀ, ਕਿਉਂਕਿ ਮੇਰਾ ਰੋਟੀ ਖਾਣ ਨੂੰ ਮਨ ਨਹੀਂ ਸੀ ਕਰਦਾ, ਕਿਉਂਕਿ ਇੰਨਾ ਜ਼ਿਆਦਾ ਬੁਖਾਰ ਕਰਕੇ ਨਾ ਮੂੰਹ ਮੇਰਾ ਇੰਨਾ ਕੜਵਾ ਹੋਇਆ ਨਾ, ਇੰਨਾ ਜ਼ਿਆਦਾ ਕਿ ਕੁਛ ਖਾਣ ਨੂੰ ਮਨ ਹੀ ਨਹੀਂ ਕਰਦਾ ਪਿਆ। ਤੇ ਫਿਰ ਉਹ ਕਹਿੰਦੇ, ਚਲੋ ਐਦਾਂ ਕਰਦਾ, ਤੈਨੂੰ ਮੈਂ ਮੈਗੀ ਬਣਾ ਦੇਣਾ ਤੇ ਤੂੰ ਮੈਗੀ ਹੀ ਖਾ ਲੈ। ਤੇ ਉਹਨਾਂ ਨੇ ਫਿਰ ਮੈਨੂੰ ਤੜਕੇ ਵਾਲੀ ਮੈਗੀ ਬਣਾ ਦਿੱਤੀ ਸੀ, ਮੈਗੀ ਬਣਾ ਕੇ ਦਿੱਤੀ ਸੀ। ਉਹੀ ਦੋਸਤੋ ਮੈਂ ਖਾਈ ਤੇ ਬੱਚਿਆਂ ਨੇ ਵੀ ਉਹੀ ਖਾਈ, ਕਿਉਂਕਿ ਰੋਟੀ ਉਹਨਾਂ ਨੇ ਵੈਸੇ ਦੋਨਾਂ ਨੇ ਖਾ ਲਈ ਹੋਈ ਸੀ, ਪਰ ਮੈਗੀ ਉਹਨਾਂ ਦੋਵਾਂ ਦੀ ਫੇਵਰੇਟ ਹੈ ਤੇ ਫਿਰ ਇਸੇ ਬਹਾਨੇ ਉਹਨਾਂ ਨੇ ਵੀ ਖਾ ਲਈ, ਨਹੀਂ ਤਾਂ ਅਸੀਂ ਮੈਗੀ ਬਣਾਉਂਦੇ ਨਹੀਂ, ਬਹੁਤ ਘੱਟ ਬਣਾਉਂਦੇ ਫਿਲਹਾਲ ਤਾਂ। ਤੇ ਫਿਰ ਅੱਜ ਥੋੜ੍ਹਾ ਜਿਹਾ ਵਲੋਗ ਤੁਹਾਨੂੰ ਦੱਸ ਰਹੀ ਹਾਂ ਕਿ ਮੈਂ ਠੀਕ ਨਹੀਂ ਹੈਗੀ, ਥੋੜ੍ਹਾ ਜਿਹਾ ਮੈਂ ਠੀਕ ਹੋ ਜਾਵਾਂ, ਤੁਹਾਡੇ ਲਈ ਵਧੀਆ ਤੋਂ ਵਧੀਆ ਵਲੋਗ ਜ਼ਰੂਰ ਬਣਾਵਾਂਗੀ। ਔਰ ਥੋੜ੍ਹਾ ਜਿਹਾ ਤੁਸੀਂ ਵੀ ਪ੍ਰੇਅਰ ਕਰੋ ਕਿ ਮੈਂ ਜਲਦੀ ਠੀਕ ਹੋ ਜਾਵਾਂ, ਕਿਉਂਕਿ ਬੁਖਾਰ ਦੇ ਕਰਕੇ ਮੇਰੀ ਹਾਲਤ ਇੰਨੀ ਖਰਾਬ ਹੋ ਗਈ ਨਾ, ਬਹੁਤ ਜ਼ਿਆਦਾ, ਕੋਈ ਵੀ ਕੰਮ ਨਹੀਂ ਹੋ ਰਿਹਾ ਔਰ ਬੈਠਾ ਮੇਰੇ ਕੋਲ ਬਿਲਕੁਲ ਨਹੀਂ ਜਾ ਰਿਹਾ ਔਰ ਬਹੁਤ ਜ਼ਿਆਦਾ ਨਾ ਵੀਕਨੈਸ ਇੰਨੀ ਹੋ ਰਹੀ ਹੈ ਨਾ, ਬਹੁਤ ਹੀ ਜ਼ਿਆਦਾ। ਹੁਣੇ ਵੀ ਮੈਂ ਡਾਕਟਰ ਦੀ ਦੁਕਾਨ ਤੇ ਗਈ ਸੀ ਤੇ ਉੱਥੇ ਵਿਖਾ ਕੇ ਆਈ ਹਾਂ ਤੇ ਉਹਨਾਂ ਨੇ ਦੇਖਿਆ ਮੈਨੂੰ ਤੇ ਉਹ ਕਹਿ ਰਹੇ ਕਿ ਤੁਹਾਨੂੰ ਬੁਖਾਰ ਹੈ, ਉਹ ਬੁਖਾਰ ਤੁਹਾਡੇ ਅੰਦਰ ਜਦ ਤੱਕ ਨਹੀਂ ਨਿਕਲੇਗਾ ਨਾ, ਤੁਹਾਨੂੰ ਵੀਕਨੈਸ ਲੱਗੇਗੀ। ਤੇ ਹੁਣ ਦਵਾਈ ਦਿੱਤੀ ਹੈ ਉਹਨਾਂ ਨੇ, ਇਹ ਦੇਖੋ ਦਵਾਈ ਲੈ ਕੇ ਆਈ ਹਾਂ ਮੈਂ। ਪਰ ਇਹ ਵਾ ਕਿ ਮੈਨੂੰ ਹੁਣ ਫਰਕ ਪਵੇ ਤੇ ਫਿਰ ਆ। 3 ਦਿਨ ਤੋਂ ਮੈਂ ਦਵਾਈਆਂ ਖਾ ਰਹੀ ਹਾਂ ਔਰ ਮੈਨੂੰ ਨਾ ਸੱਚ ਦੱਸਾਂ, ਦਵਾਈਆਂ ਨਾਲ ਦੇਖੋ ਕੋਈ ਫਰਕ ਨਹੀਂ ਪੜ ਰਿਹਾ। ਦਵਾਈਆਂ ਮੈਂ ਖਾਂਦੀ ਨਹੀਂ ਆ, ਪਰ ਹੁਣ ਮੈਨੂੰ ਦਵਾਈਆਂ ਮਜਬੂਰੀ ਹੈ, ਖਾਣੀਆਂ ਪੈਂਦੀਆਂ ਨੇ। ਕੀ ਕਰਨਾ, ਨਹੀਂ ਖਾਵਾਂਗੀ ਤੇ ਫਿਰ ਪ੍ਰੋਬਲਮ ਹੋ ਜਾਊਗੀ। ਔਰ ਹਸਬੈਂਡ ਮੇਰੇ ਉਹ ਫਿਰ ਗੁੱਸਾ ਕਰਦੇ ਨੇ ਕਿ ਮੈਂ ਇੰਨੇ ਪੈਸੇ ਖਰਚ ਕੇ ਤੈਨੂੰ ਦਵਾਈ ਲਿਆ ਕੇ ਦਿੰਦਾ, ਤੂੰ ਦਵਾਈ ਖਾਂਦੀ ਨਹੀਂ। ਔਰ ਸੱਚ ਦੱਸਾਂ, ਮੈਂ ਖਾਂਦੀ ਵੀ ਨਹੀਂ ਆ, ਪਰ ਅਗਰ ਦਵਾਈ ਖਾਵਾਂਗੀ ਤਾਂ ਠੀਕ ਫੇਰ ਹੀ ਹੋਵਾਂਗੀ, ਇੱਦਾਂ ਮੈਂ ਠੀਕ ਨਹੀਂ ਹੋ ਪਾਵਾਂਗੀ। ਤੇ ਇਸ ਕਰਕੇ ਦਵਾਈ ਖਾਣਾ ਵੀ ਬਣਦਾ ਹੈ। ਔਰ ਫਿਰ ਇੰਨੇ ਹਸਬੈਂਡ ਪੈਸੇ ਖਰਚਦੇ ਨੇ ਦਵਾਈਆਂ ਦੇ, ਅਗਰ ਦਵਾਈਆਂ ਹੀ ਨਹੀਂ ਖਾਧੀਆਂ ਤੇ ਕਿਆ ਹੀ ਫਾਇਦਾ। ਤੇ ਬਸ ਮੈਂ ਉਹਨਾਂ ਨੂੰ ਕਿਹਾ, ਪਹਿਲਾਂ ਤੁਸੀਂ ਮੈਨੂੰ ਨਾ ਬੈਠੋ, ਮੈਨੂੰ ਦਵਾਈ ਖਵਾ ਕੇ ਜਾਓ, ਕਿਉਂਕਿ ਮੈਨੂੰ ਦਵਾਈ ਸੱਚੀ ਦੱਸਾਂ ਮੇਰੇ ਕੋਲ ਨਹੀਂ ਖਾਧੀ ਜਾਂਦੀ। ਤੇ ਉਹ ਹੁਣ ਬੈਠੇ ਸੀ, ਮੇਰੇ ਕੋਲ ਬੈਠੇ ਸੀ, 10 ਮਿੰਟ ਮੇਰੇ ਕੋਲ ਬੈਠੇ ਸੀ ਕਿ ਤੂੰ ਪਹਿਲੇ ਦਵਾਈ ਖਾ, ਉਸ ਤੋਂ ਬਾਅਦ ਮੈਂ ਜਾਂਦਾ ਵਾਂ। ਤੇ ਹੁਣ ਦਵਾਈ ਖਵਾ ਕੇ ਉਹ ਮੈਨੂੰ ਗਏ ਨੇ। ਤੇ ਮੈਂ ਬਸ ਤੁਹਾਡੇ ਲਈ ਵਧੀਆ ਵਧੀਆ ਵਲੋਗ ਬਣਾਵਾਂਗੀ, ਪਰ ਇਹ 2-3 ਦਿਨ ਥੋੜ੍ਹਾ ਜਿਹਾ ਵਲੋਗ ਮੇਰੇ ਲਈ ਮੁਸ਼ਕਿਲ ਹੈ। ਹੋ ਸਕੇਗਾ ਬਣਾਵਾਂਗੀ, ਮੈਂ ਠੀਕ ਹੋ ਜਾਵਾਂਗੀ ਤਾਂ ਤੁਹਾਡੇ ਸਾਰੇ ਲਈ ਵਲੋਗ ਜ਼ਰੂਰ ਬਣਾਵਾਂਗੀ। ਔਰ ਅੱਜ ਦਾ ਬਸ ਵਲੌਗ ਮੇਰਾ ਇੰਨਾ ਹੀ ਸੀ ਕਿ ਮੈਂ ਜਿਹੜੇ ਮੇਰੇ ਫਰੈਂਡ ਹੈ, YouTube videos ਦੇਖਦੇ ਨੇ ਮੇਰੀਆਂ, ਫੁੱਲ ਵਾਚ ਕਰਦੇ ਨੇ, ਉਹ ਮੈਨੂੰ ਮੈਸੇਜ ਕਰ ਰਹੇ ਸੀ, ਤੁਸੀਂ ਵਲੌਗ ਕਿਉਂ ਨਹੀਂ ਪਾ ਰਹੇ ਹੋ? ਤੇ ਇਸ ਵਲੌਗ ਵਿੱਚ ਮੈਂ ਇਹੀ ਦੱਸਣਾ ਚਾਹੁੰਦੀ ਸੀ ਕਿ ਮੈਂ ਠੀਕ ਨਹੀਂ ਹੈਗੀ, ਇਸ ਕਰਕੇ ਮੈਂ ਵਲੌਗ ਨਹੀਂ ਪਾ ਰਹੀ। ਤੇ ਪਲੀਜ਼ ਇਹ ਵਾਲਾ ਵਲੌਗ ਜ਼ਰਾ ਮੇਰਾ ਫੁੱਲ ਵਾਚ ਕਰਿਓ, ਦੇਖਿਓ ਔਰ ਪਲੀਜ਼ ਸਪੋਰਟ ਕਰੋ। ਔਰ ਮੇਰੇ ਜਿੰਨੇ ਵੀ ਪੁਰਾਣੇ ਵਲੌਗ ਹੈ, ਜਿਨ੍ਹਾਂ ਨੇ ਨਹੀਂ ਦੇਖੇ, ਪਲੀਜ਼ ਉਹ ਵੀ ਫੁੱਲ ਵਾਚ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਦੋਸਤੋ। ਤੇ ਠੀਕ ਹੋਵਾਂਗੀ, ਤੁਹਾਡੇ ਲਈ ਵਧੀਆ ਤੋਂ ਵਧੀਆ ਵਲੌਗ ਜ਼ਰੂਰ ਬਣਾਵਾਂਗੀ ਦੋਸਤੋ। ਤੇ ਕੱਲ ਮਿਲਦੇ ਹਾਂ। ਬਾਏ ਦੋਸਤੋ, ਬਾਏ।